Wishav Warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਕਲਾਕਾਰਾਂ ਦੇ ਸ਼ੋਸ਼ਣ ਦਾ ਮੁੱਦਾ ਲਗਾਤਾਰ ਸੁਰਖੀਆਂ ਦੇ ਵਿੱਚ ਹੈ। ਖਾਸ ਤੌਰ ਤੇ ਪੰਜਾਬੀ ਗਾਇਕਾ ਸੁਨੰਦਾ ਸ਼ਰਮਾ ਦੇ ਵੱਲੋਂ ਜਦੋਂ ਤੋਂ ਆਪਣੇ ਨਾਲ ਹੋਏ ਇਸ ਸ਼ੋਸ਼ਣ ਨੂੰ ਉਜਾਗਰ ਕੀਤਾ ਗਿਆ, ਉਦੋਂ ਤੋਂ ਲਗਾਤਾਰ ਸੁਨੰਦਾ ਸ਼ਰਮਾ ਅਤੇ ਪ੍ਰੋਡਿਊਸਰ ਪਿੰਕੀ ਧਾਲੀਵਾਲ ਦਾ ਇਹ ਮਾਮਲਾ ਸੁਰਖੀਆਂ ਦੇ ਵਿੱਚ ਹੈ। ਤੇ ਹੁਣ ਇੱਕ ਵਾਰ ਫਿਰ ਤੋਂ ਸੁਨੰਦਾ ਸ਼ਰਮਾ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਹੈ। ਪੋਸਟ ਦੇ ਵਿੱਚ ਉਸ ਨੇ ਪ੍ਰੋਡਿਊਸਰ ਪਿੰਕੀ ਧਾਲੀਵਾਲ ਵੱਲੋਂ ਦਿੱਤੇ ਗਏ ਇੱਕ ਬਿਆਨ ਦਾ ਜਵਾਬ ਦਿੱਤਾ। ਖਾਸ ਤੌਰ ਤੇ ਪਿੰਕੀ ਧਾਲੀਵਾਲ ਨੂੰ ਜਦੋਂ ਪੁਲਿਸ ਲੈ ਕੇ ਜਾ ਰਹੀ ਸੀ ਤਾਂ ਉਦੋਂ ਪੱਤਰਕਾਰ ਨੇ ਸਵਾਲ ਪੁੱਛਿਆ ਤਾਂ ਪਿੰਕੀ ਧਾਲੀਵਾਲ ਨੇ ਕਿਹਾ ਹੈ ਕਿ ਕਿਸੇ ਦੇ ਬੱਚੇ ਨੂੰ ਤੁਸੀਂ ਰੋਟੀ ਪਾਉਂਗੇ ਤਾਂ ਤੁਹਾਡਾ ਇਹੀ ਹਾਲ ਹੋਵੇਗਾ। ਭਾਵ ਪਿੰਕੀ ਧਾਲੀਵਾਲ ਨੇ ਸੁਨੰਦਾ ਸ਼ਰਮਾ ਨੂੰ ਰੋਟੀ ਪਾਇਆ, ਰੁਜ਼ਗਾਰ ਦਿੱਤਾ ਅਤੇ ਉਸ ਦੇ ਨਾਲ ਜਿਹੜਾ ਹੈ ਉਹ ਠੀਕ ਨਹੀਂ ਹੋਇਆ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਅਜਿਹੇ ਇਲਜ਼ਾਮ ਪਿੰਕੀ ਧਾਲੀਵਾਲ ਨੇ ਮੀਡੀਆ ਦੇ ਵਿੱਚ ਦਿੱਤੇ ਬਿਆਨ ਦੇ ਵਿੱਚ ਦਿੱਤੇ ਨੇ ਤੇ ਇਸੇ ਦਾ ਜਵਾਬ ਹੁਣ ਸੁਨੰਦਾ ਸ਼ਰਮਾ ਨੇ ਆਪਣੀ ਇਸ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਦਿੱਤਾ ਹੈ। ਸੁਨੰਦਾ ਸ਼ਰਮਾ ਨੇ ਆਪਣੀ ਇਸ ਪੋਸਟ ਦੇ ਵਿੱਚ ਕੀ ਲਿਖਿਆ, ਤੁਹਾਨੂੰ ਪੜ੍ਹ ਕੇ ਸੁਣਾ ਦਿੰਨੇ ਆ। ਸਭ ਤੋਂ ਪਹਿਲਾਂ ਉਹਨਾਂ ਨੇ ਪਹਿਲੀ ਲਾਈਨ ਦੇ ਵਿੱਚ ਲਿਖਿਆ, ਅੱਤ ਤੇ ਖੁਦਾ ਦਾ ਵੈਰ ਹੁੰਦਾ ਹੈ। ਇੱਕ ਮਸਲਾ ਇਕੱਲੇ ਕਿਸੇ ਕੰਟਰੈਕਟ ਜਾਂ ਪੈਸਿਆਂ ਦਾ ਨਹੀਂ ਹੈ। ਇਹ ਮਸਲਾ ਜਿਹੜਾ ਹੈ ਸਿਰਫ ਕੰਟਰੈਕਟ ਜਾਂ ਪੈਸਿਆਂ ਦਾ ਨਹੀਂ ਹੈ, ਇਹ ਮਸਲਾ ਹੈ ਮੈਨੂੰ ਜ਼ਿਹਨੀ ਬਿਮਾਰ ਕੀਤਾ ਗਿਆ। ਜ਼ਿਹਨੀ ਬਿਮਾਰ ਯਾਨੀ ਕਿ ਦਿਮਾਗੀ ਤੌਰ ਤੇ ਮੈਂਟਲੀ ਜਿਹੜਾ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਗਿਆ, ਉਹਨਾਂ ਨੂੰ ਬਿਮਾਰ ਕੀਤਾ ਗਿਆ। ਇਹ ਹਰ ਉਸ ਆਰਟਿਸਟ ਦਾ ਮਸਲਾ ਹੈ ਜੋ ਇੱਕ ਮਿਡਲ ਕਲਾਸ ਪਰਿਵਾਰ ਤੋਂ ਆਉਂਦਾ ਹੈ ਸੁਪਨੇ ਲੈ ਕੇ। ਸੋ ਮਿਡਲ ਕਲਾਸ ਪਰਿਵਾਰ ਦੇ ਜਿਹੜੇ ਆਰਟਿਸਟ ਨੇ ਉਹ ਸੁਪਨਿਆਂ ਨੂੰ ਲੈ ਕੇ, ਚਾਹੇ ਉਹ ਮਿਊਜ਼ਿਕ ਇੰਡਸਟਰੀ ਹੈ, ਫਿਲਮ ਇੰਡਸਟਰੀ ਹੈ ਜਾਂ ਐਂਟਰਟੇਨਮੈਂਟ ਦੀ ਹੋਰ ਇੰਡਸਟਰੀ ਹੈ। ਸੁਨੰਦਾ ਸ਼ਰਮਾ ਨੇ ਲਿਖਿਆ ਕਿ ਮਿਡਲ ਕਲਾਸ ਦਾ ਜਿਹੜਾ ਕਲਾਕਾਰ ਹੈ ਉਹ ਆਪਣੇ ਸੁਪਨੇ ਲੈ ਕੇ ਆਉਂਦਾ ਹੈ ਤੇ ਮੇਰੇ ਨਾਲ ਜੋ ਵਾਪਰਿਆ ਉਹ ਕਿਤੇ ਨਾ ਕਿਤੇ ਹਰ ਇੱਕ ਮਿਡਲ ਕਲਾਸ ਦੇ ਕਲਾਕਾਰ ਦਾ ਇਹ ਜਿਹੜਾ ਉਹ ਮਸਲਾ ਹੈ ਉਸ ਦੇ ਨਾਲ ਇਸ ਤਰ੍ਹਾਂ ਹੁੰਦਾ ਹੈ, ਮਗਰਮੱਛਾਂ ਦੇ ਜਾਲ 'ਚ ਫਸ ਜਾਂਦਾ ਹੈ। ਮਗਰਮੱਛ ਮਗਰਮੱਛਾਂ ਮਗਰਮੱਛ ਦਾ ਜਿਹੜਾ ਟਾਈਟਲ ਦਿੱਤਾ ਸੁਨੰਦਾ ਸ਼ਰਮਾ ਨੇ ਇਸ ਤਰ੍ਹਾਂ ਦੇ ਪ੍ਰੋਡਿਊਸਰਸ ਨੂੰ, ਇਸ ਤਰ੍ਹਾਂ ਦੇ ਡਾਇਰੈਕਟਰਸ ਨੂੰ ਜਿਹੜੇ ਪੈਸੇ ਦੇ ਜ਼ੋਰ ਤੇ ਕਲਾਕਾਰਾਂ ਦੀ ਮਿਹਨਤ ਤੇ ਕਬਜ਼ਾ ਕਰਦੇ ਨੇ। ਅੱਗੋਂ ਉਹਨਾਂ ਨੇ ਲਿਖਿਆ, ਇਹ ਸਾਡੇ ਤੋਂ ਹੱਡ ਤੋੜ ਮਿਹਨਤ ਕਰਾਉਂਦੇ ਨੇ ਤੇ ਸਾਡੀ ਮਿਹਨਤ ਨਾਲ ਕੀਤੀ ਕਮਾਈ ਨਾਲ ਆਪਣੇ ਘਰ ਭਰਦੇ ਨੇ ਤੇ ਸਾਨੂੰ ਕਿਸੇ ਮੰਗਤੇ ਵਾਂਗ ਟਰੀਟ ਕਰਦੇ ਨੇ। ਸੋ ਬਹੁਤ ਹੀ ਗੰਭੀਰ ਜਿਹੜੀ ਹੈ ਇਮੋਸ਼ਨਸ ਦੇ ਵਿੱਚ ਇਹ ਲਾਈਨਾਂ ਲਿਖੀਆਂ ਗਈਆਂ ਨੇ ਕਿ ਕਲਾਕਾਰਾਂ ਦੀ ਮਿਹਨਤ ਦੇ ਨਾਲ ਪ੍ਰੋਡਿਊਸਰ ਨੇ ਜਿਹੜੇ ਆਪਣੇ ਘਰ ਭਰਦੇ ਨੇ ਤੇ ਕਲਾਕਾਰਾਂ ਨੂੰ ਮੰਗਤਿਆਂ ਦੀ ਤਰ੍ਹਾਂ ਟਰੀਟ ਕਰਦੇ ਨੇ। ਅੱਗੋਂ ਉਹਨਾਂ ਨੇ ਲਿਖਿਆ, ਇਹਨੂੰ ਰੋਟੀ ਪਾਇਆ ਮੈਂ ਚੱਪਲਾਂ 'ਚ ਆਈ ਸੀ। ਉਹ ਜਿਹੜੀ ਜਿਹੜੇ ਸ਼ਬਦ ਉਸਨੇ ਕਿਹਾ ਸੀ ਉਹ ਕੋਟ ਕੀਤੇ ਨੇ। ਉਹਨਾਂ ਨੇ ਲਿਖਿਆ ਹੈ ਕਿ ਇੱਕ ਤਰ੍ਹਾਂ ਦੇ ਨਾਲ ਤੰਜ ਕੱਸਿਆ ਕਿ ਜਿਸ ਤਰ੍ਹਾਂ ਪ੍ਰੋਡਿਊਸਰ ਨੇ ਲਿਖਿਆ ਸੀ ਪਿੰਕੀ ਧਾਲੀਵਾਲ ਨੇ ਕਿ ਮੈਂ ਇਹਨੂੰ ਰੋਟੀ ਪਾਇਆ ਤੇ ਇਹ ਚੱਪਲਾਂ ਦੇ ਵਿੱਚ ਆਈ ਸੀ, ਇਹ ਸ਼ਬਦ ਉਸਨੇ ਸੁਨੰਦਾ ਸ਼ਰਮਾ ਬਾਰੇ ਕਹੇ ਸੀ। ਸੋ ਅੱਗੋਂ ਉਹਨਾਂ ਨੇ ਲਿਖਿਆ, ਉਹ ਵਾਹਿਗੁਰੂ, ਤੇਰੇ ਬਣਾਏ ਬੰਦੇ ਆਪਣੇ ਆਪ ਨੂੰ ਤੇਤੋਂ ਉੱਤੇ ਦੱਸਦੇ ਨੇ। ਸੋ ਬੇਹੱਦ ਇਮੋਸ਼ਨਸ ਦੇ ਵਿੱਚ ਡੁੱਬ ਕੇ ਇਹ ਲਾਈਨਾਂ ਲਿਖੀਆਂ ਨੇ ਸੁਨੰਦਾ ਸ਼ਰਮਾ ਨੇ। ਇਹਨਾਂ ਨੇ ਮੈਨੂੰ ਜ਼ਿਹਨੀ ਤੌਰ ਤੇ ਬਿਮਾਰ ਕਰ ਦਿੱਤਾ ਹੈ। ਸੋ ਆਪਣੇ ਆਪ ਨੂੰ ਦਿਮਾਗੀ ਤੌਰ ਤੇ ਪਰੇਸ਼ਾਨ ਕਰਨ ਦੇ ਇਲਜ਼ਾਮ ਵੀ ਇਸ ਪੋਸਟ ਦੇ ਰਾਹੀਂ ਸੁਨੰਦਾ ਸ਼ਰਮਾ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ। ਅੱਗੋਂ ਉਹਨਾਂ ਨੇ ਲਿਖਿਆ, ਕਈ ਵਾਰ ਆਪਣੇ ਆਪ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਸੁਸਾਈਡ ਅਟੈਂਪਟ ਦੀ ਗੱਲ ਵੀ ਆਖੀ ਹੈ, ਫਿਰ ਵੀ ਹੱਸਦੀ ਵਸਦੀ ਲੋਕਾਂ ਅੱਗੇ ਆਉਂਦੀ ਰਹੀ। ਮੈਂ ਸਿਆਣੀ ਸੀ ਇਸ ਗੱਲ ਨੂੰ ਕਿ ਜੇ ਮੈਂ ਰੋਂਦੀ ਲੋਕਾਂ ਅੱਗੇ ਤਾਂ ਇੱਕ ਮਗਰਮੱਛ ਤੋਂ ਨਿਕਲ ਕੇ ਦੂਜੇ ਮਗਰਮੱਛ ਦੇ ਜਾਲ 'ਚ ਫਸ ਜਾਵਾਂਗੀ। ਸੋ ਇਹ ਬਹੁਤ ਸਾਰੀਆਂ ਗੱਲਾਂ ਲਿਖੀਆਂ ਨੇ, ਇਮੋਸ਼ਨਲੀ ਜਿਹੜੀਆਂ ਗੱਲਾਂ ਅਪੀਲ ਕਰਦੀਆਂ ਨੇ ਸੁਨੰਦਾ ਸ਼ਰਮਾ ਨੇ। ਸੋ ਇਸ ਤੋਂ ਪਹਿਲਾਂ ਵੀ ਸੁਨੰਦਾ ਸ਼ਰਮਾ ਨੇ ਜਿਹੜੀ ਪੋਸਟ ਪਾਈ ਸੀ, ਉਸੇ ਪੋਸਟ ਦਾ ਇਹ ਪ੍ਰਭਾਵ ਹੋਇਆ ਸੀ ਕਿ ਪਿੰਕੀ ਧਾਲੀਵਾਲ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਸੀ। ਵਿਮਨ ਕਮਿਸ਼ਨ ਦੀ, Punjab ਵਿਮਨ ਕਮਿਸ਼ਨ ਦੀ ਚੇਅਰਮੈਨ ਦੇ ਵੱਲੋਂ ਵੀ ਸੂਮੋਟੋ ਲਿਆ ਗਿਆ ਸੀ। ਉਸ ਤੋਂ ਬਾਅਦ ਪੁਲਿਸ ਕਾਰਵਾਈ ਹੋਈ, ਪਿੰਕੀ ਧਾਲੀਵਾਲ ਦੀ ਗ੍ਰਿਫਤਾਰੀ ਹੋਈ ਤੇ ਹੁਣ ਇਹ ਦੂਜੀ ਪੋਸਟ ਪਾਈ ਗਈ ਹੈ ਪਿੰਕੀ ਧਾਲੀਵਾਲ ਦੇ ਜਵਾਬ ਦੇ ਵਿੱਚ। ਸੋ ਬੇਹੱਦ ਗੰਭੀਰ ਮੁੱਦਾ ਜਿਹੜਾ ਹੈ ਉਹ ਸੁਨੰਦਾ ਸ਼ਰਮਾ ਦੀ ਇਸ ਪੋਸਟ ਤੋਂ ਨਿਕਲ ਕੇ ਸਾਹਮਣੇ ਆਇਆ ਤੇ ਕਾਫੀ ਸਾਰੇ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਕਲਾਕਾਰਾਂ ਨੇ ਵੀ ਸੁਨੰਦਾ ਸ਼ਰਮਾ ਦੀ ਇਸ ਮੁੱਦੇ ਤੇ ਸਪੋਰਟ ਕੀਤੀ ਹੈ। ਫਿਲਹਾਲ ਮਾਮਲਾ ਜਿਹੜਾ ਉਹ ਇਨਵੈਸਟੀਗੇਸ਼ਨ ਵੀ ਚੱਲ ਰਹੀ ਹੈ, ਜ਼ਰੂਰ ਕਾਨੂੰਨੀ ਤੌਰ ਤੇ ਵੀ ਵਿਕਲਪ ਇਸ ਦੇ ਮਿਊਜ਼ਿਕ ਡਾਇਰੈਕਟਰ ਪਿੰਕੀ ਧਾਲੀਵਾਲ ਵੀ ਕਾਨੂੰਨੀ ਤੌਰ ਤੇ ਇਸ ਪੂਰੇ ਮੁੱਦੇ ਨੂੰ ਡੀਲ ਕਰਨੇ ਕਰਨਗੇ। ਫਿਲਹਾਲ ਇਹ ਪੋਸਟ ਚਰਚਾ ਦਾ ਵਿਸ਼ਾ ਬਣੀ ਹੋਈ ਹੈ।